ਸਵਾਗਤ ਹੈ ਜੀ ਸਾਰਿਆਂ ਦਾ Punjabia de kitchen 'ਚ। ਤੇ ਅੱਜ ਆਪਾਂ ਤੁਹਾਡੇ ਨਾਲ ਪੂੜੀਆਂ ਦੀ ਤੇ ਚਣਿਆਂ ਦੀ ਰੈਸਪੀ ਸ਼ੇਅਰ ਕਰਾਂਗੇ। ਤੇ ਆਪਾਂ ਨੇ ਇੱਥੇ ਲਏ ਜੀ ਲਸਣ, ਹਰੀਆਂ ਮਿਰਚਾਂ ਤੇ ਪਿਆਜ਼ ਤੇ ਟਮਾਟਰਾਂ ਨੂੰ ਆਪਾਂ ਕੱਟ ਲਿਆ ਏ। ਤੇ ਛੋਟੇ ਛੋਟੇ ਆਪਾਂ ਜਿਹੜੇ ਪਿਆਜ਼ ਉਹ ਕੱਟ ਲੈਣੇ ਨੇ ਤੇ ਗੈਸ ਉੱਪਰ ਆਪਾਂ ਕੁੱਕਰ ਨੂੰ ਰੱਖ ਲਵਾਂਗੇ। ਤੇ ਇੱਕ ਕੜਛੀ ਭਰ ਕੇ ਆਪਾਂ ਨੇ ਇਹਦੇ ਵਿੱਚ ਤੇਲ ਪਾ ਲੈਣਾ ਏ। ਇੱਕ ਕੜਛੀ ਤੇਲ ਦੀ ਆਪਾਂ ਪਾ ਕੇ ਤੇ ਇੱਥੇ ਆਪਾਂ ਨੇ ਜਿਹੜੇ ਪਿਆਜ਼ਾਂ ਉਹਨਾਂ ਨੂੰ ਕੱਟ ਲਿਆ, ਟਮਾਟਰਾਂ ਤੇ ਹਰੀਆਂ ਮਿਰਚਾਂ ਤੇ ਲਸਣ ਨੂੰ ਆਪਾਂ ਕੁੱਟ ਲਿਆ ਸੀਗਾ। ਤੇ ਆਪਾਂ ਹੁਣ ਗਰਮ ਪਾਣੀ ਲਵਾਂਗੇ ਤੇ ਇੱਥੇ ਥੋੜ੍ਹੀ ਜਿਹੀ ਤੁਸੀਂ 2 ਚਮਚ ਪੱਤੀ ਦੇ ਪੈਕਟ ਉਬਾਲ ਕੇ ਛਾਣ ਕੇ ਵੀ ਲੈ ਸਕਦੇ ਹੋ। ਆਪਾਂ ਨੇ ਇੱਥੇ 2 ਪੱਤੀ ਦੇ ਪੈਕਟ ਸਾਡੇ ਕੋਲ ਇਸ ਤਰੀਕੇ ਦੇ ਪਏ ਸੀਗੇ। ਆਪਾਂ ਇਸ ਤਰੀਕੇ ਨਾਲ ਉਹਨੂੰ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦੇਵਾਂਗੇ, ਆਪਣੇ ਆਪ ਹੀ ਕਲਰ ਜਿਹੜਾ ਛੱਡ ਦੇਵੇਗੀ। ਤੇ ਇਹ ਆਪਾਂ ਚਣਿਆਂ ਵਿੱਚ ਪਾਵਾਂਗੇ ਪਾਣੀ ਇਹਨਾਂ ਦਾ। ਤੇ ਇੱਕ ਚਮਚ ਆਪਾਂ ਜਿਹੜਾ ਜੀਰਾ ਉਹ ਪਾ ਲਵਾਂਗੇ। ਤੇਲ ਸਾਡਾ ਗਰਮ ਹੋ ਚੁੱਕਾ ਸੀਗਾ। ਤਾਂ ਹੁਣ ਆਪਾਂ ਜਿਹੜਾ ਹਰੀਆਂ ਮਿਰਚਾਂ ਤੇ ਲਸਣ ਨੂੰ ਕੁੱਟਿਆ ਹੋਇਆ ਸੀ ਉਹ ਪਾ ਲਵਾਂਗੇ। ਇੱਕ ਕੁ ਮਿੰਟ ਵਾਸਤੇ ਇਹਨੂੰ ਵੀ ਅਸੀਂ ਭੁੰਨ ਲੈਣਾ ਹੈ ਚੰਗੇ ਤਰੀਕੇ ਨਾਲ। ਤੇ ਜਦੋਂ ਇਹ ਭੁੱਜ ਜਾਵੇ ਤੇ ਇਹਦੇ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਕੱਟੇ ਹੋਏ ਸੀ ਬਰੀਕ ਉਹਨਾਂ ਨੂੰ ਅਸੀਂ ਪਾ ਲੈਣਾ ਸੀਗਾ। ਉਹਨਾਂ ਨੂੰ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਗੋਲਡਨ ਬਰਾਊਨ ਕਰ ਲੈਣਾ ਹੈ, ਬਿਲਕੁਲ ਪਕਾ ਲੈਣਾ ਚੰਗੇ ਤਰੀਕੇ ਨਾਲ। ਤੇ ਆਪਾਂ ਟਮਾਟਰਾਂ ਨੂੰ ਜਿਹੜਾ ਪੀਸ ਲਿਆ ਏ, 4 ਟਮਾਟਰ ਆਪਾਂ ਮੀਡੀਅਮ ਸਾਈਜ਼ ਦੇ ਲਏ ਹੋਏ ਸੀਗੇ। ਤੇ ਜਦੋਂ ਪਿਆਜ਼ ਸਾਡੇ ਭੁੱਜ ਜਾਣ ਤੇ ਆਪਾਂ ਇਹਦੇ ਵਿੱਚ ਟਮਾਟਰਾਂ ਦੀ ਜਿਹੜਾ ਪੀਸੇ ਹੋਏ ਟਮਾਟਰ ਸੀ ਉਹ ਪਾ ਲਵਾਂਗੇ। ਤੇ ਇਹਨੂੰ ਆਪਾਂ ਹੁਣ ਲਗਾਤਾਰ 3 ਤੋਂ 4 ਮਿੰਟ ਵਾਸਤੇ ਪਕਾਵਾਂਗੇ। ਜਿਹੜੇ ਮਸਾਲੇ ਤੇਲ ਜਦੋਂ ਛੱਡਣਾ ਸ਼ੁਰੂ ਕਰ ਦੇਣ ਤਾਂ ਸਾਡੇ ਮਸਾਲੇ ਬਿਲਕੁਲ ਤਿਆਰ ਹੋ ਜਾਣਗੇ। 1.5 ਕੌਲੀ ਚਣਿਆਂ ਦੀ ਆਪਾਂ ਰਾਤ ਭਿਓ ਕੇ ਰੱਖੇ ਹੋਏ ਸੀਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਤੇ ਆਪਾਂ ਪਾਵਾਂਗੇ 1 ਚਮਚ ਨਮਕ, 1 ਚਮਚ ਹਲਦੀ ਦਾ, 1 ਚਮਚ ਆਪਾਂ ਪਾਵਾਂਗੇ ਇਸ ਵਿੱਚ ਮਸਾਲਾ, ਗਰਮ ਮਸਾਲਾ। ਤੇ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਤੇ ਅੱਧਾ ਕੁ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਚਾਟ ਮਸਾਲਾ। ਤੇ ਹੁਣ ਆਪਾਂ ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਹੀ ਭੁੰਨਦੇ ਜਾਣਾ ਹੈ ਤੇ ਇੱਕ ਤੇਜ਼ ਪੱਤਾ ਨਾਲ ਹੀ ਪਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਤੇਲ ਸਾਡਾ ਜਿਹੜਾ ਬਿਲਕੁਲ ਮਸਾਲੇ ਨੇ ਛੱਡਣਾ ਸ਼ੁਰੂ ਕਰ ਦਿੱਤਾ ਏ। ਤਾਂ ਹੁਣ ਆਪਾਂ ਪੱਤੀ ਵਾਲਾ ਪਾਣੀ ਜਿਹੜਾ ਇਹਦੇ ਵਿੱਚ ਪਾ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਪਾਣੀ ਵੱਧ ਘੱਟ ਰੱਖ ਸਕਦੇ ਹੋ। ਤੇ ਆਪਾਂ ਨੇ ਇੱਥੇ 4 ਕੌਲੀਆਂ ਜਿਹੜੀਆਂ ਪਾਣੀ ਦੀਆਂ ਵਿੱਚ ਪਾ ਲੈਣੀਆਂ ਨੇ। ਇਹਦੇ ਵਿੱਚ ਜਿਹੜੀਆਂ 2 ਕੌਲੀਆਂ ਸਾਡੀਆਂ 4 ਸੀਟੀਆਂ ਦੇ ਵਿੱਚ ਕੰਪਲੀਟ ਹੋ ਜਾਣਗੀਆਂ ਤੇ ਜਿਹੜੀਆਂ ਬਾਕੀ ਦੇ 2 ਕੌਲੀਆਂ ਉਹ ਵਿੱਚ ਰਹਿ ਜਾਣਗੀਆਂ। ਓਨੀ ਕੁ ਸਾਨੂੰ ਜਿਹੜੀ ਇਹਦੀ ਕੜ੍ਹੀ ਵਗੈਰਾ ਚਾਹੀਦੀ ਹੈ, ਬਹੁਤ ਹੀ ਪਤਲੀ ਸਬਜ਼ੀ ਅਸੀਂ ਨਹੀਂ ਬਣਾਵਾਂਗੇ। ਤੇ ਹੁਣ ਆਪਾਂ ਇਹਨੂੰ 3 ਤੋਂ 4 ਵਿਸਲਾਂ ਜਿਹੜੀਆਂ ਲਗਾ ਲੈਣੀਆਂ ਨੇ। 3 ਤੋਂ 4 ਵਿਸਲਾਂ ਹੋਣ ਤੋਂ ਬਾਅਦ ਆਪਾਂ ਹੁਣ ਵੇਖ ਲਵਾਂਗੇ ਜੀ ਸਾਡੇ ਚਣੇ ਜਿਹੜੇ ਉਹ ਬਣ ਕੇ ਤਿਆਰ ਹੋ ਚੁੱਕੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋ ਚੁੱਕੇ ਨੇ। ਤੇ ਆਪਾਂ ਹੁਣ ਲਵਾਂਗੇ ਜੀ ਇੱਕ ਵੱਡਾ ਸਾਰਾ ਬਰਤਨ ਤੇ ਉਹਦੇ ਵਿੱਚ ਆਪਾਂ ਪਾ ਲਵਾਂਗੇ ਜੀ ਆਟਾ। 2 ਕੌਲੀਆਂ ਆਪਾਂ ਆਟਾ ਦੀਆਂ ਲੈ ਲਈਆਂ ਨੇ। ਤੇ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ, ਇਹਨਾਂ ਨੂੰ ਛਾਣਨ ਤੋਂ ਬਾਅਦ ਆਪਾਂ ਪਾਣੇ ਇਹਦੇ ਵਿੱਚ ਸੁੱਕੀ ਮੇਥੀ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਰਿਫਾਇੰਡ ਆਇਲ ਤੇ ਥੋੜ੍ਹੀ ਜਿਹੀ ਹਲਦੀ ਵੀ ਪਾਵਾਂਗੇ। ਹਲਦੀ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਚੰਗੇ ਤਰੀਕੇ ਨਾਲ ਕਿ ਤਾਂ ਜਿਹਦੇ ਵਿੱਚ ਜਿਹੜਾ ਰਿਫਾਇੰਡ ਉਹ ਬਿਲਕੁਲ ਮਿਕਸ ਹੋ ਜਾਵੇ।
ਤੇ ਆਪਾਂ ਹੁਣ ਬਣਾਵਾਂਗੇ ਪੂੜੀਆਂ। ਤੇ ਜਿਹੜੇ ਥੋੜ੍ਹੀ ਜਿਹੀ ਹਲਦੀ ਪਾਉਣ ਨਾਲ ਇਹਦੇ ਪੂੜੀਆਂ ਦਾ ਕਲਰ ਬਹੁਤ ਵਧੀਆ ਹੁੰਦਾ ਹੈ। ਅਸੀਂ ਜ਼ਿਆਦਾ ਨਹੀਂ ਪਾਈ, ਸਿਰਫ ਅੱਧੇ ਕੁ ਚਮਚ ਤੋਂ ਘੱਟ ਹੀ ਪਾਈ ਹੋਈ ਆ। ਤੇ ਹੁਣ ਆਪਾਂ ਗੈਸ ਉੱਪਰ ਕੜਾਹੀ ਰੱਖ ਲਵਾਂਗੇ ਤੇ ਇਹਦੇ ਵਿੱਚ ਪਾ ਲਵਾਂਗੇ ਜੀ ਤੇਲ। ਤੁਸੀਂ ਚਾਹੋ ਤੇ ਰਿਫਾਇੰਡ ਵਿੱਚ ਵੀ ਬਣਾ ਸਕਦੇ ਹੋ, ਪਰ ਆਪਾਂ ਇਹਦੇ ਤੇਲ ਹੀ ਇਸਤੇਮਾਲ ਕਰਾਂਗੇ। ਤੇ ਛੋਟੇ ਛੋਟੇ ਆਪਾਂ ਪੇੜੇ ਲੈ ਲਾਂਗੇ। ਪੇੜੇ ਲੈਣ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਹੁਣ ਵੇਲ ਲੈਣਾ ਹੈ। ਵੇਲਣ ਤੋਂ ਬਾਅਦ ਜਿਹੜਾ ਤੇਲ ਸਾਡਾ ਗਰਮ ਹੋ ਚੁੱਕਾ ਹੈ ਤੇ ਆਪਾਂ ਇਸ ਤਰੀਕੇ ਨਾਲ ਹੁਣ ਪੂੜੀ ਨੂੰ ਤਲ ਲਵਾਂਗੇ। ਤੁਸੀਂ ਦੇਖ ਸਕਦੇ ਕਿੰਨੀਆਂ ਸੋਹਣੀਆਂ ਪੂੜੀਆਂ ਜਿਹੜੀਆਂ ਸਾਡੀਆਂ ਫੁੱਲ ਫੁੱਲ ਕੇ ਬਣ ਰਹੀਆਂ ਨੇ, ਬਹੁਤ ਵਧੀਆ ਬਣ ਕੇ ਤਿਆਰ ਹੋ ਰਹੀਆਂ ਨੇ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਪੂੜੀਆਂ ਤਿਆਰ ਕਰ ਲੈਣੀਆਂ ਨੇ ਤੇ ਹੁਣ ਆਪਾਂ ਤੁਹਾਨੂੰ ਇੱਕ ਪਲੇਟ ਵਿੱਚ ਸਜਾ ਕੇ ਦੱਸਾਂਗੇ ਜੀ। ਬਹੁਤ ਹੀ ਟੇਸਟੀ ਬਣਦੀਆਂ, ਤੁਸੀਂ ਵੀ ਜਦੋਂ ਮਨ ਕਰੇ ਤੁਸੀਂ ਬਣਾ ਸਕਦੇ ਹੋ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਜਿਹੜੀਆਂ ਪੂੜੀਆਂ ਬਣਾ ਕੇ ਤਿਆਰ ਕਰ ਲਈਆਂ ਸੀਗੀਆਂ। ਤੁਸੀਂ ਦੇਖ ਸਕਦੇ ਕਿੱਡੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ, ਬਿਲਕੁਲ ਫੁੱਲੀਆਂ ਫੁੱਲੀਆਂ ਬਣ ਕੇ ਤਿਆਰ ਹੋਈਆਂ ਨੇ। ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਤਾਂ ਬਿਲਕੁਲ ਇਸੇ ਤਰੀਕੇ ਦੀਆਂ ਬਣ ਕੇ ਤਿਆਰ ਹੋਣਗੀਆਂ। ਤੇ ਆਪਾਂ ਹੁਣ ਤੁਹਾਨੂੰ ਦਿਖਾਲਦੇ ਹਾਂ ਜੀ। ਸੋ ਮੇਰਾ ਬੇਟਾ ਪਹਿਲਾਂ ਖਾ ਲੈਂਦਾ, ਮੈਨੂੰ ਉਹ ਕਹਿੰਦਾ ਕਿ ਮੈਨੂੰ ਨਾਲ ਵੀਡੀਓ ਵਿੱਚ ਜ਼ਰੂਰ ਮੰਮਾ ਲਿਆ ਕਰੋ, ਤਾਂ ਮੈਨੂੰ ਫਿਰ ਲੈਣਾ ਪੈਂਦਾ ਹੈ ਤੇ ਨਾ ਮੈਂ ਲਵਾਂ ਤੇ ਰੋਣਾ ਸ਼ੁਰੂ ਕਰ ਦਿੰਦਾ ਹੈ, ਤਾਂ ਮੈਨੂੰ ਜ਼ਰੂਰ ਲੈਣਾ।